ਹੰਤਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਈ ਆ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਨ ਔਰ ਸੇਵਾਦਾਰ ਬਣਾਇਆ ਬਾ ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ ਮਜਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ ਆਪਣੇ ਆਪਣੇ ਕੰਮ ਦਿਖਾਉਣੇ ਆ ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ 10 ਸਾਲ ਦੇਖ ਲਿਆ ਹੋਇਆ ਪੋਣੇ 5 ਸਾਲ ਕੇਸ ਦਾ ਫੋਨ ਨਹੀਂ ਚੱਕਿਆ ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ ਹਾਂ ਜੀ ਹਾਂ ਜੀ ਨੀ ਕੀ ਕਰਾਂ ਜਾਂਦੇ ਜੀ ਬੋਲ ਦੋ ਦੇਖੋ ਮਾਲਕ ਦੇ ਹੱਥ ਪੜਿਆ ਆਂ ਯਾਨੀ ਮਾਲਕ ਨੇ ਸੱਚੇ ਪਾਤਸ਼ਾਹ ਨੇ ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਈ ਆ ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ ਸਰਦਾਰ ਭਗਵੰਦ ਸਿੰਘ ਮਾਨ ਸਾਡੇ ਸੁਪਰੀਮੋ ਅਰਵਿੰਦ ਕੇਦਰੀワਜੀ ਔਰ ਡਾਕਟਰ ਸੰਦੀਪ ਪਾਟਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਨ ਔਰ ਸੇਵਾਦਾਰ ਬਣਾਇਆ ਬਾ ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ ਸਰ ਕੰਪੀਟੀਸ਼ਨ ਕੀਤੇ ਨਾ ਮੰਨਦੇ ਜਿੱਤਣੇ ਬਿੱਟੂ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ ਆਪਣੇ ਆਪਣੇ ਕੰਮ ਦਿਖਾਉਣੇ ਆ ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ 10 ਸਾਲ ਦੇਖ ਲਿਆ ਹੋਇਆ ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ ਉਹਨੇ ਪੌਣੇ 5 ਸਾਲ ਕੇਸ ਦਾ ਫੋਨ ਨਹੀਂ ਚੱਕਿਆ ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ ਔਰ ਅੱਜ ਲੋਕ ਜਾਣਦੇ ਆ ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬੈਜੇ ਆ ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ ਮੈਂ 2 ਸਾਲਾਂ ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੇ ਤਾਂ ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਕੰਮਾਂ ਨੂੰ ਦੇਖ ਕੇ ਸਰਦਾਰ ਭਗਵਾਨ ਸਿੰਘ ਮਾਨ ਦੀ ਜਿਹੜੀ ਆਕਾ ਬੜੀ 파ਰਖੂ ਆਕਾ ਸਾਡੇ ਸੁਪਰੀਮੋ ਅਰਬਿੰਦ ਕੇਧਰੀਵਾਲ ਡਾਕਟਰ ਸੰਦੀਪ ਪਾਠਕ ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ ਤਾਂ ਕਿ ਲੁਧਿਆਣਾ ਇੱਕ ਹੱਬਾ ਇੰਡਸਟਰੀ ਦਾ ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ ਪੰਜਾਬ ਆਪਣੇ ਆਪ ਅੱਗੇ ਜਾਊਗਾ ਸਰ ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ ਕਿਹੜੇ ਮੁੱਦੇ ਜਿਹੜੇ ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਸਲਾ ਤਾਲ ਦੇਖੋ ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆ ਸੇਵਾ ਲੱਗੀ ਮੈਨੂੰ ਬੋਲੋ ਹਿੰਦੀ ਜੀ ਹਾਂ ਜੀ ਨੀ ਕੀ ਕਰਾਂ ਜਾਂਦੇ ਜੀ ਬੋਲ ਦੋ ਹਾਂ ਜੀ ਸਰ ਦੇਖੋ ਮਾਲਕ ਦੇ ਹੱਥ ਪੜਿਆ ਆਂ ਨੀ ਮਾਲਕ ਨੇ ਸੱਚੇ ਪਾਤਸ਼ਾਹ ਨੇ ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਈ ਆ ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੁਪਰੀਮੋ ਅਰਵਿੰਦ ਕੇਜੀਵਾਲ ਜੀ ਔਰ ਡਾਕਟਰ ਸੰਦੀਪ ਪਾਟਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਨ ਔਰ ਸੇਵਾਦਾਰ ਬਣਾਇਆ ਬਾ ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ ਮਜਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ ਸਰ ਕੰਪੀਟੀਸ਼ਨ ਕੀ ਤੇ ਨਾ ਮੰਨਦੇ ਜਿਸ ਤਰ੍ਹਾਂ ਬਿੱਟੂ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ ਆਪਣੇ ਆਪਣੇ ਕੰਮ ਦਿਖਾਉਣੇ ਆ ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ 10 ਸਾਲ ਦੇਖ ਲਿਆ ਹੋਇਆ ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ ਉਹਨੇ ਪੌਣੇ 5 ਸਾਲ ਕਿਸੇ ਦਾ ਫੋਨ ਨਹੀਂ ਚੱਕਿਆ ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ ਔਰ ਅੱਜ ਲੋਕ ਜਾਣਦੇ ਆ ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਏ ਆ ਮਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ ਮੈਂ 2 ਸਾਲਾਂ ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੇ ਤਾਂ ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਕੰਮਾਂ ਨੂੰ ਦੇਖ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਆਕਾ ਬੜੀ 파ਰਖੂ ਆਕਾ ਸਾਡੇ ਸੁਪਰੀਮੋ ਅਰਬਿੰਦ ਕੇਧਿਵਾਲ ਡਾਕਟਰ ਸੰਦੀਪ ਪਾਟਕ ਨਾ ਤੰਨਾ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ ਤਾਂ ਕਿ ਲੁਧਿਆਣਾ ਇੱਕ ਹੱਬਾ ਇੰਡਸਟਰੀ ਦਾ ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ ਪੰਜਾਬ ਆਪਣੇ ਆਪ ਅੱਗੇ ਜਾਊਗਾ ਸਰ ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜਿਹੜੇ ਕਿਹੜੇ ਮੁੱਦੇ ਜਿਹੜੇ ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਵਗੈਰਾ ਵਸਦਾ ਨਾਲ ਦੇਖੋ ਸਾਹਮਣੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆ ਸੇਵਾ ਲੱਗੀ ਮੈਨੂੰ ਬੋਲੇ ਸੋਨ